ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਨੜਿਨਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਮੈਂ ਤੁਹਾਨੂੰ ਆਪਣੇ Father Saab ਵਰਗੀ ਮਰੋੜੀ ਵਾਲੀ ਦਸਤਾਰ ਸਜਾ ਕੇ ਦਿਖਾਣੀ ਹੈ। ਇਸ ਤਰੀਕੇ ਨਾਲ ਪੂਣੀ ਕਰਨ ਤੋਂ ਬਾਅਦ ਚ ਤੁਸੀਂ ਬੇਸ ਸਜਾ ਲੈਣਾ, ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ। ਤੁਹਾਡੇ ਚੋਂ ਕਈ ਵੀਰਾਂ ਦੇ ਅੱਜ ਵੀ Father Saab ਇਹੋ ਜਿਹੀ ਦਸਤਾਰ ਸਜਾਉਂਦੇ ਹੋਣੇ ਆ, ਇਸ ਲਈ ਉਹਨਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ, ਪਹਿਲੇ ਲੜ ਤੋਂ ਹੀ ਲੜ ਤੁਸੀਂ ਪਤਲੇ ਜਿਹੇ ਰੱਖਣੇ ਆ, ਬਾਹਰਲੇ ਸਿੰਗਲ ਪੱਲੇ ਨੂੰ ਨੀਚੋਂ ਜੀ ਘੁਮਾ ਕੇ ਉੱਪਰੋਂ ਜੀ ਇਸ ਤਰੀਕੇ ਨਾਲ ਲੈ ਕੇ ਆਉਣਾ ਹੈ ਤੇ ਤੁਹਾਡੀ ਮਰੋੜੀ ਵਾਲੇ ਲੜ ਬਣਦੇ ਜਾਣਗੇ। ਇਸ ਤਰੀਕੇ ਨਾਲ ਤੁਸੀਂ ਪੇਚ ਆ ਜਿਹੜੇ ਸਾਫ਼ ਅਤੇ ਪਤਲੇ ਪਤਲੇ ਜਿਹੇ ਕਰਕੇ ਰੱਖਣੇ ਆ, ਚੰਗੀ ਤਰ੍ਹਾਂ ਲੜ ਨੂੰ ਖੋਲ ਕੇ ਰੱਖਣਾ ਹੈ ਤੇ ਆਖਰੀ ਲੜ ਨਾਲ ਚੰਗੀ ਤਰ੍ਹਾਂ ਸਾਰੇ ਲੜ ਉੱਪਰੋਂ ਜੀ ਢੱਕ ਦੇਣੇ ਨੇ ਤੇ ਅਖੀਰ ਤੇ ਕਲਗੀ ਵਾਲੇ ਲੜ ਨੂੰ ਮਰੋੜੀ ਦੇ ਕੇ ਪਿੰਨ ਦੀ ਮਦਦ ਨਾਲ ਟਿਕਾ ਲੈਣਾ ਹੈ। ਸਿਲਾਈ ਫੇਰ ਕੇ ਸਾਰੇ ਪੇਚਾਂ ਨੂੰ ਸਾਫ਼ ਕਰਾਂਗੇ ਤੇ ਇਸ ਜਗ੍ਹਾ ਤੇ ਤਿੰਨ ਮੋਤੀ ਵਾਲੀਆਂ ਪਿੰਨਾਂ ਲਾ ਕੇ ਦਸਤਾਰ ਨੂੰ ਕੰਪਲੀਟ ਕਰ ਲਾਂਗੇ। ਫਿਰ ਦੂਜੇ ਸ਼ੀਸ਼ੇ ਦੇਖ ਕੇ ਉੱਪਰਲੇ ਲੜਾਂ ਨੂੰ ਮੋਟੇ ਕਰ ਲਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ ਅਤੇ ਸੌਵੇਂ ਦਿਨ ਤੇ ਤੁਸੀਂ ਕਿਹੜੀ ਦਸਤਾਰ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਉਹ ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।